ਰਾਗ ਆਸਾ ਘਰ ਦੂਜਾ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਦਰਸ਼ਨ ਪਾਵੈ ਵਡ ਭਾਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਪਹਿਲੇ ਪਾਤਸ਼ਾਹ ਦੀ ਕੱਲ ਬਾਣੀ 39 ਸ਼ਬਦ ਸੰਪੂਰਨ ਹੋਏ ਹਨ। ਹੁਣ ਸਤਿਗੁਰੂ ਤੀਜੇ ਪਾਤਸ਼ਾਹ ਜੀ ਦੀ ਆਸਾ ਰਾਗ ਵਿੱਚ ਬਾਣੀ ਆਰੰਭ ਹੁੰਦੀ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਜਿਸ ਵਕਤ ਬੌਲੀ ਸਾਹਿਬ ਲਵਾਤੀ 84 ਕੱਟਣ ਵਾਸਤੇ ਜੀਆਂ ਦੇ 84 ਵਾਰ ਇਸ਼ਨਾਨ ਕਰੇ, 84 ਪਾਠ ਜਪ ਸਾਹਿਬ ਦੇ ਕਰੇ, ਉਹ 84 ਲੱਖ ਜੂਨ ਦੇ ਚ ਨਹੀਂ ਪਵੇਗਾ। ਇਹ ਗੁਰੂ ਸਾਹਿਬ ਜੀ ਨੇ ਮਹਾਤਮ ਜਦੋਂ ਆਰੰਭ ਕੀਤਾ, ਉਸ ਵਕਤ ਸਤਿਗੁਰੂ ਜੀ ਦੀ ਬੰਸ ਵਿੱਚੋਂ ਭੱਲਿਆਂ ਵਿੱਚੋਂ ਇੱਕ ਮਹਾਰਾਜ ਸਾਹਿਬ ਦਾ ਪੁਰਾਣਾ ਮਲਾਪੀ ਸੀ। ਇਹ ਖੜਦਰਸ਼ਨਾਂ ਦੇ ਉੱਤੇ ਸਰਦਾ ਰੱਖਿਆ ਕਰਦਾ। ਗੁਰੂ ਸਾਹਿਬ ਦੇ ਪਾਸ ਆਇਆ। ਮਹਾਰਾਜ ਸਾਹਿਬ ਕਹਿਣ ਲੱਗੇ, ਗੰਗਾ ਭਾਈ ਕੀ ਜਾਣਾ, ਇੱਥੇ ਬੌਲੀ ਸਾਹਿਬ ਜੀ ਤੂੰ ਇਸ਼ਨਾਨ ਕਰ ਲੈ। ਇਹ ਕਹਿਣ ਲੱਗਾ, ਮਹਾਰਾਜ ਇੱਕ ਵਾਰੀ ਮੈਨੂੰ ਜਾਇਆ ਆਉਣ ਦਿਓ, ਖੜਦਰਸ਼ਨਾਂ ਦੇ ਉੱਥੇ ਦਰਸ਼ਨ ਹੋਣੇ ਹੈ, ਮੈਂ ਹਰਿਦੁਆਰ ਜਾ ਕੇ ਇਸ਼ਨਾਨ ਕਰਕੇ ਫੇਰ ਆਪਦਾ ਬਚਨ ਮੰਨਾਂਗਾ, ਫੇਰ ਬੌਲੀ ਸਾਹਿਬ 'ਚ ਇਸ਼ਨਾਨ ਕਰ ਲਵਾਂਗਾ। ਸੁਣ ਕੇ ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਚੰਗਾ ਭਾਈ ਇਹ ਸਾਡਾ ਗੜਵਾ ਲੈ ਜਾ, ਗੰਗਾ ਜਲ ਦਾ ਭਰ ਲਿਆ ਏ। ਇਹ ਹੁਕਮ ਮੰਨ ਕੇ ਉਹ ਚਲਿਆ ਗਿਆ। ਜਿੱਥੇ ਜਿੱਥੇ ਤੀਰਥਾਂ 'ਚ ਇਸ਼ਨਾਨ ਕਰਨ ਲੱਗਾ, ਉਹ ਸਾਰੇ ਹਰਿਦੁਆਰ ਇਸ਼ਨਾਨ ਕਰਕੇ ਜਦੋਂ ਵਾਪਸ ਮੁੜਨ ਲੱਗਾ, ਫਿਰ ਗੁਰੂ ਸਾਹਿਬ ਜੀ ਦਾ ਸੁਨੇਹਾ ਚੇਤੇ ਆਇਆ ਇਸਦੇ ਕਿ ਸਤਿਗੁਰੂ ਜੀ ਨੇ ਆਗਿਆ ਕੀਤੀ ਸੀ ਕਿ ਹਰਿਦੁਆਰ ਵਿੱਚੋਂ ਗੰਗਾ ਜਲ ਸਾਡੇ ਗੜਵੇ 'ਚ ਪਾ ਲਿਆਈ। ਇੱਧਰੋਂ ਇਹਦਾ ਸੰਗ ਤੁਰ ਚੱਲਿਆ। ਉਸ ਵੇਲੇ ਕਾਹਲੀ ਦੇ ਨਾਲ ਇਹ ਪ੍ਰੇਮੀ ਹਰਿਦੁਆਰ ਦੀਆਂ ਪੌੜੀਆਂ 'ਤੇ ਗਿਆ। ਜਾ ਕੇ ਗੰਗਾ ਸਾਗਰ ਜਦੋਂ ਭਰਨ ਲੱਗਾ ਗੜਵਾ, ਉਸ ਵਕਤ ਇਹਦੇ ਹੱਥੋਂ ਛੁੱਟ ਗਿਆ ਗੜਵਾ, ਧਾਰ ਵਿੱਚ ਰੁੜ ਗਿਆ, ਪਕੜ ਨਾ ਸਕਿਆ, ਵਾਪਸ ਖਾਲੀ ਆ ਗਿਆ। ਇੱਥੇ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਆ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਮੈਂ ਆਪ ਜੀ ਦੀ ਸੇਵਾ ਕਰ ਨਹੀਂ ਸਕਿਆ, ਗੜਵਾ ਮੇਰੇ ਪਾਸੋਂ ਗੰਗਾ ਦੀ ਧਾਰ ਵਿੱਚ ਰੁੜ ਗਿਆ, ਗੰਗਾ ਜਲ ਲਿਆ ਨਹੀਂ ਸਕਿਆ। ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਭਾਈ ਐਂ ਕਰ, ਫਿਰ ਤੂੰ ਸ਼ੰਕਾ ਕਰਦਾ ਸੀ ਕਿ ਇੱਥੇ ਸਾਰੇ ਤੀਰਥ ਸ੍ਰੀ ਬੌਲੀ ਸਾਹਿਬ ਅਸੀਂ ਲਿਆਂਦੇ ਹੈ, ਦੱਖਣ ਦੇ ਪਾਸੇ ਦਾ ਜਿਹੜਾ ਸੋਮਾ ਹੈ ਉਹਦੇ 'ਚ ਗੰਗਾ ਅਸੀਂ ਲਿਆਂਦੀ, ਜਾਂ ਵੇਖ ਜਾ ਕੇ। ਜਿਸ ਵਕਤ ਜਾ ਕੇ ਵੇਖਿਆ, ਸ੍ਰੀ ਗੋਇੰਦਵਾਲ ਸਾਹਿਬ ਬੌਲੀ ਸਾਹਿਬ ਥੱਲੇ ਗਿਆ ਤੇ ਦੱਖਣ ਦੇ ਪਾਸੇ ਦੇ ਸੋਮੇ ਵਿੱਚੋਂ ਗੰਗਾ ਦਾ ਜਲ ਪੈ ਰਿਹਾ ਹੈ ਤੇ ਗੜਵੀ ਭਰੀ ਮਹਾਰਾਜ ਸਾਹਿਬ ਦੀ ਇੱਥੇ ਵੇਖੀ, ਜਿਹੜੀ ਹਰਿਦੁਆਰੇ ਦੇ ਪਾਸੇ ਰੁੜਦੀ ਸੀ। ਮਹਾਰਾਜ ਦੇ ਚਰਨ ਆ ਕੇ ਪਕੜ ਲਏ। ਕਹਿਣ ਲੱਗਾ, ਮਹਾਰਾਜ ਸਾਰੇ ਤੀਰਥ ਜਿਹੜੇ ਹੈ ਇਹ ਤੁਹਾਡੇ ਚਰਨਾਂ 'ਚ ਹੀ ਨਿਵਾਸ ਕਰਦੇ ਹੈ। ਹੇ ਮਹਾਰਾਜ, ਖੜ ਦਰਸ਼ਨਾਂ ਦੇ ਮੈਂ ਪੁਜਾਰੀ ਰਿਹਾ ਹਾਂ, ਕਿਰਪਾ ਕਰੋ ਸਾਰਿਆਂ ਦਰਸ਼ਨਾਂ ਵਿੱਚੋਂ, ਖੜ ਦਰਸ਼ਨਾਂ ਚੋਂ ਕਿਹੜਾ ਦਰਸ਼ਨ ਚੰਗਾ ਹੈ, ਜਿਸ ਦਰਸ਼ਨ ਦਾ ਮੈਂ ਪੁਜਾਰੀ ਬਣਾ? ਤਾਂ ਗੁਰੂ ਮਹਾਰਾਜ ਸਾਹਿਬ ਉੱਤਰ ਦਿੰਦੇ ਹੈ, ਖੜ ਦਰਸ਼ਨ ਵਰਤਾ ਵਰਤਾਰਾ, ਗੁਰ ਕਾ ਦਰਸ਼ਨ ਅਗਮ ਅਪਾਰਾ। ਹੇ ਭਾਈ, ਛੇ ਦਰਸ਼ਨ ਜੋਗੀ ਜੰਗਮ ਸਰੇਵੜੇ ਸੰਨਿਆਸੀ, ਇਹ ਵਰਤਾਰਾ ਦੁਨੀਆ 'ਚ ਵਰਤ ਰਿਹਾ ਹੈ, ਪਰ ਗੁਰੂ ਸਾਹਿਬ ਦਾ ਦਰਸ਼ਨ ਜਿਹੜਾ ਪੰਥ ਹੈ ਨਾ ਗੁਰੂ ਨਾਨਕ ਸਾਹਿਬ ਦਾ, ਤੈਨੇ ਕਲਮੋਂ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਇਹ ਅਗਮ ਅਪਾਰ ਦੀ ਪ੍ਰਾਪਤੀ ਕਰਨ ਵਾਲਾ ਸਿੱਖਾ ਗੁਰੂ ਕੀ ਸੰਗਤ ਦੇ ਉੱਤੇ ਭਰੋਸਾ ਕਰ। ਸੁਣ ਕੇ ਉਹ ਬਜ਼ੁਰਗ ਗੁਰੂ ਸਾਹਿਬ ਦਾ ਸਿੱਖ ਬਣ ਗਿਆ ਸੀ। ਇਹ ਉਪਦੇਸ਼ ਉਹਦੇ ਪ੍ਰਥਾਮ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ। ਭੱਲਿਆਂ ਦੀ ਬੰਸ ਵਿੱਚੋਂ ਸੀ ਇਹ।
Raag ਆਸਾ ਘਰ ਦੂਜਾ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਦਰਸ਼ਨ ਪਾਵੈ ਵੱਡ ਭਾਗ।
ਆਸਾ ਰਾਗ 'ਚ ਦੂਜੇ ਘਰ ਵਿੱਚ ਤੀਜੇ ਪਾਤਸ਼ਾਹ ਮਹਾਰਾਜ ਉਚਾਰਨ ਕਰਦੇ ਗੁਰੂ ਅਮਰਦਾਸ ਸਾਹਿਬ ਜੀ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਹਰ ਦਰਸ਼ਨ ਪਾਵੈ ਵੱਡ ਭਾਗ।
ਹੇ ਭਾਈ, ਹਰੀ ਦਾ ਜੋ ਦਰਸ਼ਨ ਪੰਥ ਹੈ, ਮਹਾਰਾਜ ਕਲਗੀਧਰ ਜੀ ਨੇ ਵੀ ਕਿਹਾ, ਠੰਡ ਪਏ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚਲਾ ਤਉ ਜਗਤ ਮੈਂ ਜਬ ਤੁਮ ਕਰੋ ਸਹਾਇ। ਇਹ ਜੋ ਸਿੱਖੀ ਪੰਥ ਹੈ ਮਹਾਰਾਜ ਸਾਹਿਬ ਦਾ, ਇਹ ਹਰੀ ਦਾ ਦਰਸ਼ਨ ਹੈ, ਪੰਥ ਹੈ। ਮਹਾਰਾਜ ਸਾਹਿਬ ਕਹਿਣ ਲੱਗੇ ਇਹ ਹਰੀ ਦੇ ਦਰਸ਼ਨ ਪੰਥ ਨੂੰ ਕੋਈ ਵੱਡਿਆਂ ਭਾਗਾਂ ਵਾਲਾ ਹੀ ਪਾ ਸਕਦਾ ਹੈ, ਨਹੀਂ ਤਾਂ ਆਪੋ ਆਪਣੇ ਕੋਈ ਗੜਵੀ ਪਾਣੀ ਦੀ ਪਾ ਕੇ ਸਿਰ ਵਿੱਚ ਕਹਿੰਦਾ ਈਸ਼ੇ ਦੇ ਤੇ ਇਤਵਾਰ ਲਿਆ, ਕੋਈ ਮੁਹੰਮਦੀ ਸੁੰਨਤ ਕਰ ਦਿੰਦੇ ਹਨ, ਕੋਈ ਹਿੰਦੂ ਲੋਕ ਜਿਹੜੇ ਬਰਾਗੀ ਦਵਾਰਕਾ ਦਾ ਛਾਪਾ ਲਾ ਕੇ ਮੋਢੇ ਸਾੜ ਦਿੰਦੇ ਹਨਗੇ। ਇਸ ਪ੍ਰਕਾਰ ਦੇ ਸੁਭਾਅ ਹੈ ਉਹਨਾਂ ਲੋਕਾਂ ਦੇ ਅੰਦਰ। ਇਹ ਜਿਹੜਾ ਸਾਬਤ ਸੂਰਤ ਰੱਖਣੀ ਹੈ, ਪਰਮੇਸ਼ਰ ਦੇ ਬਣ ਕੇ ਰਹਿਣਾ, ਇਹ ਹਰੀ ਦਾ ਦਰਸ਼ਨ ਪੰਥ ਹੈ। ਮਹਾਰਾਜ ਸਾਹਿਬ ਕਹਿੰਦੇ ਹਨ ਕੋਈ ਵੱਡਿਆਂ ਭਾਗਾਂ ਵਾਲਾ ਹੀ ਪਾ ਸਕਦਾ ਹੈ।
ਗੁਰ ਕੈ ਦਰਸ਼ਨ ਗੁਰ ਕੈ ਸ਼ਬਦ ਸੱਚੈ ਬੈਰਾਗ।
ਜਿਹੜੇ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਨੂੰ ਕਮਾਉਂਦੇ ਹੈ, ਉਹ ਸੱਚੇ ਵਿਰਾਗ ਦੇ ਸਹਿਤ ਰਹਿੰਦੇ ਹੈ, ਹਰ ਵਕਤ ਸੰਸਾਰ ਤੋਂ ਉਪਰਾਮ ਰਹਿੰਦੇ ਹੈ, ਮਨ ਉਹਨਾਂ ਦਾ ਵਿਰਾਗ ਵਿੱਚ ਰਹਿੰਦਾ ਹੈ, ਉਹਨਾਂ ਨੂੰ ਸੱਚਾ ਵਿਰਾਗ ਹੈ। ਬਾਕੀ ਭਾਈ ਕੱਚਾ ਵਿਰਾਗ ਹੈ ਜਿਹੜੇ ਲੋਕ ਵਿਰਾਗੀ ਆਪਣੇ ਆਪ ਨੂੰ ਕਹਾਉਂਦੇ ਹਨ। ਫੇਰ ਪੜੋ।
ਹਰ ਦਰਸ਼ਨ ਪਾਵੈ ਵੱਡ ਭਾਗ।
ਅਦਵੈਤ ਰੂਪ ਜੋ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ, ਉਸ ਹਰੀ ਦਾ ਦਰਸ਼ਨ ਜਿਹੜਾ ਹੈ ਇਹ ਵੱਡਿਆਂ ਭਾਗਾਂ ਕਰਕੇ ਸੱਚੇ ਆਨੰਦ ਸਰੂਪ ਦਾ ਪੁਰਖ ਪਾ ਸਕਦਾ ਹੈ।
ਗੁਰ ਕੈ ਸ਼ਬਦ ਸੱਚੈ ਬੈਰਾਗ।
ਗੁਰੂ ਸਾਹਿਬ ਦੇ ਸ਼ਬਦ ਦੁਆਰਾ ਗੁਰ ਕੀ ਬਾਣੀ ਸਹਿਜ ਵਿਰਾਗ ਹੈ ਨਾ, ਗੁਰਾਂ ਦੇ ਸ਼ਬਦ ਕਰਕੇ ਸੱਚੇ ਪਰਮੇਸ਼ਰ ਦੀ ਪ੍ਰਾਪਤੀ ਦੇ ਵਿਰਾਗ ਵਿੱਚ ਜੁੜ ਜਾਵੇ। ਮੇਰਾ ਮਨ ਤਨ ਬਹੁਤ ਵਿਰਾਗਿਆ ਹਰ ਨੈਣ ਰਸ ਭਿੰਨੇ। ਇਉਂ ਸੱਚੇ ਵਿਰਾਗ ਵਿੱਚ ਆ ਜਾਏ, ਦਿਖਾਵਾ ਦਾ ਅੱਖਾਂ 'ਚ ਤੇਲ ਪਾ ਪਾ ਕੇ ਲੋਕਾਂ ਨੂੰ ਰੋ ਰੋ ਕੇ ਦਿਖਾਉਣਾ ਝੂਠਾ ਵਿਰਾਗ ਨਾ ਹੋਵੇ।
ਸੱਚੇ ਪਰਮੇਸ਼ਰ ਦੀ ਪ੍ਰਾਪਤੀ ਦਾ ਵਿਰਾਗ ਚੜ੍ਹਿਆ ਹੋਇਆ ਹੋਵੇ ਗੁਰੂ ਸਾਹਿਬ ਦੇ ਸ਼ਬਦ ਕਰਕੇ, ਇਉਂ ਸੱਚੇ ਦੀ ਪ੍ਰਾਪਤੀ ਦਾ ਵਿਰਾਗ ਹੁੰਦਾ, ਸੰਸਾਰ ਵੱਲੋਂ ਉਪਰਾਮਤਾ ਤੇ ਪਰਮੇਸ਼ਰ ਦਾ ਪਿਆਰ।
ਖਟ ਦਰਸ਼ਨ ਵਰਤੈ ਵਰਤਾਰਾ।
ਛੇ ਦਰਸ਼ਨ ਹਨਗੇ ਜੋਗੀ ਜੰਗੋਂ ਸਰੇਵੜੇ, ਸੰਨਿਆਸੀ ਤੇ ਦਰਵੇਸ਼ ਤੇ ਮਦਾਰ ਸ਼ਾਹੀਏ, ਇਹਦਾ ਵਰਤਾਰਾ ਸਾਰੀ ਦੁਨੀਆ 'ਚ ਵਰਤ ਰਿਹਾ ਹੈ।
ਗੁਰ ਕਾ ਦਰਸ਼ਨ ਅਗਮ ਅਪਾਰਾ।
ਜਿਹੜਾ ਗੁਰੂ ਸਾਹਿਬ ਦਾ ਦਰਸ਼ਨ ਪੰਥ ਹੈ, ਇਹ ਅਗਮ ਜੋ ਗਮਤਾ ਤੋਂ ਰਹਿਤ ਪਰਮੇਸ਼ਰ ਹੈ, ਪ੍ਰਕਿਰਤੀ ਦੀ ਪਾਰਾਵਾਰ ਤੋਂ ਰਹਿਤ ਹੈ, ਉਸ ਦੀ ਪ੍ਰਾਪਤੀ ਵਾਲਾ ਗੁਰੂ ਕਾ ਪੰਥ ਹੈ। ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ ਤੇ ਮਿਲੰਤ ਜਮ ਤਰਾਸ ਮਿਟਾਈ। ਇਹ ਦਰਸ਼ਨ ਪੰਥ ਨਾਲ ਮਿਲ ਕਰਕੇ ਜਮਾਂ ਦੇ ਡਰ ਮਿਟ ਜਾਂਦਾ ਹੈ, ਐਸਾ ਗੁਰੂ ਕਾ ਦਰਸ਼ਨ ਹੈ। ਗੁਰੂ ਸਾਹਿਬ ਦਾ ਜਿਹੜਾ ਦਰਸ਼ਨ ਕਰਨਾ ਹੈ, ਇਹ ਖੜ ਦਰਸ਼ਨ ਛੇ ਦਰਸ਼ਨਾਂ 'ਚ ਪੰਜੇ ਗਿਆਨ ਇੰਦਰੀਏ ਤੇ ਮਨ ਦੇ ਸੰਕਲਪਾਂ 'ਚ, ਇਹਨਾਂ ਛੇਆਂ ਇੰਦਰੀਆਂ ਦੇ ਵਿਸ਼ਿਆਂ ਦੇ ਦਰਸ਼ਨ ਦਾ ਸਾਰਾ ਵਰਤਾਰਾ ਸੰਸਾਰ ਦਾ ਵਰਤ ਰਿਹਾ ਹੈ। ਖਟ ਸ਼ਾਸਤਰ ਜਿਹੜੇ ਹਨ, ਸਾਂਖ, ਨਿਆਏ ਅਤੇ ਵੈਸ਼ੇਸ਼ਿਕ, ਪੂਰਬ ਮੀਮਾਂਸਾ ਤੇ ਪਤੰਜਲ ਤੇ ਵੇਦਾਂਤ, ਇਹਦੇ ਵਿੱਚ ਤਾਂ ਸਾਰਾ ਸੰਸਾਰ ਦਾ ਵਰਤਾਰਾ ਵਰਤ ਰਿਹਾ। ਇਹਨਾਂ ਸ਼ਾਸਤਰਾਂ ਅਨੁਸਾਰ ਲੋਕ ਚੱਲ ਰਹੇ ਹਨ।
ਗੁਰ ਕਾ ਦਰਸ਼ਨ ਅਗਮ ਅਪਾਰਾ।
ਇਹ ਗੁਰੂ ਸਾਹਿਬ ਦਾ ਜੋ ਦਰਸ਼ਨ ਹੈ, ਸ਼ਬਦ ਦਾ ਉਪਦੇਸ਼, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਯਕੀਨ ਕਰਨਾ, ਵਿਸ਼ਵਾਸ ਰੱਖਣਾ ਬਾਣੀ ਤੇ, ਇਹ ਗੁਰੂ ਸਾਹਿਬ ਦਾ ਦੀਦਾਰ ਹੈ। ਇਹ ਗੁਰਾਂ ਦਾ ਜਿਹੜਾ ਦਰਸ਼ਨ ਪੰਥ ਹੈ, ਅਗਮ ਅਪਾਰ ਦੀ ਪ੍ਰਾਪਤੀ ਕਰਨ ਵਾਲਾ ਹੈ। ਛਿਆਂ ਦਰਸ਼ਨਾਂ ਦੇ ਭੇਖਾਂ ਵਿੱਚ ਸਾਰਾ ਸੰਸਾਰ ਵਰਤਾਰਾ ਵਰਤ ਰਿਹਾ ਹੈ। ਜੋ ਗੁਰੂ ਕਾ ਦਰਸ਼ਨ ਹੈ, ਇੱਕ ਨਾ ਦਰਸ਼ਨ ਦੇਖ ਮਰ ਮਿਲੇ, ਦਰਸ਼ਨ ਦੇਖ ਕਰਕੇ ਜੀਵਤ ਭਾਵ ਵੱਲੋਂ ਮਰ ਕੇ ਗੁਰੂ ਸਾਹਿਬ ਨਾਲ ਮਿਲ ਪਏ ਹਨ। ਇਉਂ ਗੁਰੂ ਸਾਹਿਬ ਦਾ ਦੀਦਾਰ ਜਿਨ੍ਹਾਂ ਨੇ ਕੀਤਾ ਹੈ, ਅਗਮ ਗਮਤਾ ਤੋਂ ਰਹਿਤ ਜੋ ਪਰਮੇਸ਼ਰ ਹੈ, ਅਸ਼ੁੱਧ ਮਨ ਕਰਕੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਉਸ ਦੀ ਪ੍ਰਾਪਤੀ ਹੁੰਦੀ ਹੈ ਗੁਰੂ ਸਾਹਿਬ ਦੇ ਦਰਸ਼ਨਾਂ ਕਰਕੇ।
ਗੁਰ ਕੈ ਦਰਸ਼ਨ ਮੁਕਤ ਗਤ ਹੋਏ।
ਸਤਿਗੁਰੂ ਸਾਹਿਬ ਦੇ ਦਰਸ਼ਨ ਕਰਨੇ ਕਰਕੇ ਮੁਕਤ ਚਾਰ ਪ੍ਰਕਾਰ ਦੀਆਂ ਮੁਕਤੀਆਂ ਜਿਹੜੀਆਂ ਬਕੁੰਠ ਦੀਆਂ ਹਨ, ਸ਼ਲੋਕ, ਸਮੀਪ, ਸਰੂਪ, ਸੁਜੁਜ ਪ੍ਰਾਪਤ ਹੁੰਦੀਆਂ ਅਤੇ ਗਤ ਹੋਏ ਕੈਵਲ ਮੁਕਤੀ ਦੀ ਵੀ ਪ੍ਰਾਪਤੀ ਹੁੰਦੀ। ਜਿਉਂ ਜਲ ਮੇ ਜਲਾਇ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਸਤਿਗੁਰੂ ਸਾਹਿਬ ਦੇ ਦਰਸ਼ਨਾਂ ਦਾ ਇਤਨਾ ਲਾਭ ਹੈ।
ਸਾਚਾ ਆਪ ਵਸੈ ਮਨ ਸੋਏ।
ਸੱਚਾ ਪਰਮੇਸ਼ਰ ਆਪ ਹੀ ਉਹਨਾਂ ਪ੍ਰੇਮੀਆਂ ਦੇ ਮਨ ਚ ਆ ਕੇ ਵਸ ਜਾਂਦਾ ਹੈ ਜੋ ਸਤਿਗੁਰਾਂ ਦੇ ਪ੍ਰੇਮ ਨਾਲ ਦਰਸ਼ਨ ਕਰਦੇ ਹਨ, ਸਰਧਾ ਦੇ ਨਾਲ ਗੁਰੂ ਸਾਹਿਬ ਦੇ ਤਾਈਂ ਪਰਸਦੇ ਆ ਕੇ।
ਰਹਾਉ ਗੁਰ ਦਰਸ਼ਨ ਉਧਰੈ ਸੰਸਾਰਾ।
ਸਤਿਗੁਰੂ ਸਾਹਿਬ ਦੇ ਦਰਸ਼ਨ ਪੰਥ ਨਾਲ ਰਲ ਕਰਕੇ, ਸਤਿਗੁਰੂ ਸਾਹਿਬ ਦੇ ਦਰਸ਼ਨ ਕਰਕੇ ਸਾਰਾ ਸੰਸਾਰ ਉਧਰ ਜਾਂਦਾ ਹੈ ਜੋ ਮਹਾਰਾਜ ਦੀ ਸ਼ਰਨ ਆਉਂਦਾ ਹੈ।
ਜੇ ਕੋ ਲਾਏ ਭਾਉ ਪਿਆਰਾ।
ਭਾਈ ਜੇ ਕੋਈ ਪਿਆਰਾ ਪ੍ਰੇਮ ਲਾਵੇ ਗੁਰੂ ਸਾਹਿਬ ਨਾਲ, ਉਹ ਆਪ ਮੁਕਤ ਹੋ ਜਾਂਦਾ ਹੈ, ਆਪਦੇ ਸੰਗੀਆਂ ਨੂੰ ਮੁਕਤ ਕਰ ਲੈਂਦਾ ਹੈ।
ਜੇ ਕੋਈ ਪਿਆਰਾ ਜੋ ਅਕਾਲ ਪੁਰਖ ਹੈ ਉਸ ਦਾ ਪ੍ਰੇਮ ਲਾ ਲਵੇ ਸਤਿਗੁਰਾਂ ਨਾਲ ਮਿਲ ਕੇ।
ਭਾਵ ਪਿਆਰਾ ਲਾਏ ਵਿਰਲਾ ਕੋਏ।
ਬਾਹਰੋਂ ਤਾਂ ਪਿਆਰੇ ਬੜੇ ਬੜੇ ਫਿਰੇ, ਬਹੁਤ ਬਣਦੇ ਫਿਰਦੇ ਲੋਕ, ਪਰ ਭਾਵਨਾ ਸਰਦਾ ਪਿਆਰਾ ਪਿਆਰ ਦੇ ਨਾਲ ਜੇ ਕੋਈ ਪ੍ਰੇਮੀ ਮਨ ਬਾਣੀ ਸਰੀਰ ਕਰਕੇ ਭਾਵ ਪ੍ਰੇਮ ਨੂੰ, ਪ੍ਰੇਮ ਦਾ ਪਿਆਰਾ ਹੋ ਕੇ ਲਾਉਣਾ ਕਰੇ ਪ੍ਰੇਮ ਨੂੰ ਮਹਾਰਾਜ ਦੇ ਨੂੰ,
ਗੁਰ ਕੈ ਦਰਸ਼ਨ ਸਦਾ ਸੁਖ ਹੋਏ।
ਉਹਨਾਂ ਨੂੰ ਸਤਿਗੁਰੂ ਸਾਹਿਬ ਦੇ ਦਰਸ਼ਨ ਕਰਕੇ ਸਦਾ ਸੁਖ ਨਿਤ ਸੁਖ ਰਹਿਣ ਵਾਲਾ ਜੋ ਹੈ ਅਵਿਨਾਸੀ ਸੁਖ ਉਹਨੂੰ ਪ੍ਰਾਪਤ ਹੁੰਦਾ ਹੈ।
ਗੁਰ ਕੈ ਦਰਸ਼ਨ ਮੋਖ ਦੁਆਰ।
ਸਤਿਗੁਰੂ ਸਾਹਿਬ ਦੇ ਦੀਦਾਰ ਕਰਕੇ ਤਾਂ ਮੁਕਤੀ ਦੁਆਰ ਸੰਸਾਰ ਤੋਂ ਮੁਕਤ ਹੋ ਜਾਂਦਾ ਹੈ ਅਤੇ ਦੁਆਰ ਇੰਦਰੀਆਂ ਵਾਲੀ ਦੇਹ ਤੋਂ ਮੁਕਤ ਹੋ ਜਾਂਦਾ ਹੈ। ਮੁਕਤੀ ਦਾ ਦੁਆਰਾ ਗਿਆਨ ਪ੍ਰਾਪਤ ਹੋ ਜਾਂਦਾ ਹੈ।
ਸਤਿਗੁਰ ਸੇਵੈ ਪਰਵਾਰ ਸਾਧਾਰ।
ਪਰਿਵਾਰ ਹੈ ਤਾਂ ਨਹੀਂ, ਕਿਸੇ ਪੋਥੀ ਤੇ ਦੇਖੋ ਤਾਂ ਪਰਿਵਾਰ ਹੀ ਹੈ ਨਾ, ਹੈਂ। ਜਿਹੜਾ ਸਤਿਗੁਰੂ ਦੀ ਸੇਵਾ ਕਰਦਾ ਉਹ ਆਪਦੇ ਪਰਿਵਾਰ ਦਾ ਵੀ ਸੁਧਾਰ ਕਰ ਲੈਂਦਾ ਹੈ, ਇਸਤਰੀ ਪੁੱਤਰ ਆਦਿਕਾਂ ਨੂੰ ਵੀ ਸਤਸੰਗੀ ਬਣਾ ਲੈਂਦਾ ਹੈ, ਮਾਤਾ ਪਿਤਾ ਨੂੰ ਵੀ ਸਤਸੰਗ ਜੋੜ ਦਿੰਦਾ ਹੈ। ਇਸ ਪ੍ਰਕਾਰ ਗੁਰੂ ਸਾਹਿਬ ਦਾ ਸੇਵਨ ਕਰਨ ਵਾਲਾ ਪਰਿਵਾਰ ਹੈ ਸਾਧਾਰ, ਪਰਿਵਾਰ ਹੈ ਇੰਦਰੀਆਂ ਦੇ ਪਰਿਵਾਰ ਨੂੰ ਵੀ ਸੁਧਾਰ ਲੈਂਦਾ, ਸਹਿਤ ਆਸਰੇ ਦੇ ਕਰ ਲੈਂਦਾ, ਅੱਖਾਂ ਨੂੰ ਬੇਗਾਨੇ ਰੂਪ ਵੱਲ ਦੇਖਣ ਨਹੀਂ ਜਾਣ ਦਿੰਦਾ, ਕੰਨਾਂ ਨੂੰ ਨਿੰਦਿਆ ਕਰਨ ਵੱਲ ਨਹੀਂ ਜਾਣ ਦਿੰਦਾ, ਜ਼ਬਾਨ ਨੂੰ ਝੂਠ ਬੋਲਣ ਵੱਲ ਨਹੀਂ ਲੱਗਣ ਦਿੰਦਾ। ਇਸ ਪ੍ਰਕਾਰ ਹੈ ਇੰਦਰੀਆਂ ਦੇ ਪਰਿਵਾਰ ਦਾ ਵੀ ਸੁਧਾਰ ਕਰ ਲੈਂਦਾ, ਸ੍ਰੇਸ਼ਟ ਬਣਾ ਲੈਂਦਾ। ਪਰਿਵਾਰ ਸੰਸਾਰ ਦੀ ਵਾੜ ਤੋਂ ਜਿਹੜਾ ਪਰੇ ਹੋ ਜਾਂਦਾ ਹੈ ਤੇ ਸਹਿਤ ਪਰਮੇਸ਼ਰ ਦੇ ਨਾਮ ਦੇ ਆਧਾਰ ਤੇ ਸਹਿਤ ਹੋ ਜਾਂਦਾ ਹੈ।
ਨਿਗੁਰੇ ਕਉ ਗਤ ਕਾਈ ਨਾਹੀ।
ਇਸ ਬੀੜ 'ਚ ਪਰਿਵਾਰ ਛਪਿਆ ਹੋਇਆ ਹੈ। ਉਹਦੇ ਤੁਹਾਡੇ ਕੀ ਹੈ ਤੇ ਸ਼੍ਰੀਮਾਨ ਜੀ,
ਕਉ ਗਤ ਕਾਈ ਨਾਹੀ।
ਜਿਹੜੇ ਨਿਗੁਰੇ ਪੁਰਖ ਹਨਗੇ ਨਾ, ਗੁਰੂ ਸਾਹਿਬ ਤੋਂ ਬੇਮੁਖ ਹਨਗੇ, ਉਹਨਾਂ ਦੀ ਗਤ ਕਲਿਆਣ ਨਹੀਂ ਕਿਤੇ ਵੀ ਹੋ ਸਕਦੀ, ਮੁਕਤ ਨਹੀਂ ਹੋ ਸਕਦੀ ਹੈ।
ਅਵਗਣ ਮੁਠੇ ਚੋਟਾਂ ਖਾਹੀ।
ਉਹ ਔਗਣਾਂ ਦੇ ਨਾਲ ਲੁੱਟੇ ਹੋਏ, ਔਗਣਾਂ ਕਰਕੇ ਜਮਾਂ ਦੀਆਂ ਵੀ ਚੋਟਾਂ ਖਾਂਦੇ, ਇੱਥੇ ਦੁਨੀਆ ਦੀਆਂ ਤਰਕਾਂ ਰੂਪ ਚੋਟਾਂ ਖਾਂਦੇ ਹਨ, ਰਾਜ ਦਰਬਾਰ ਆਦਿਕਾਂ ਦੇ ਡੰਡ ਭੋਗਦੇ ਹਨ।
ਗੁਰ ਕੈ ਸ਼ਬਦ ਸੁਖ ਸਾਂਤ ਸਰੀਰ।
ਸਤਿਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਣੇ ਕਰਕੇ ਸੁੱਖ ਪ੍ਰਾਪਤ ਹੁੰਦਾ ਹੈ ਅਤੇ ਸ਼ਾਂਤੀ ਪ੍ਰਾਪਤ ਹੁੰਦੀ ਹੈ। ਸਰੀਰ ਦੇ ਅੰਦਰ ਸ਼ਾਂਤੀ ਪ੍ਰਾਪਤ ਹੁੰਦੀ ਹੈ, ਵਾਸ਼ਨਾ ਮਿਟ ਜਾਂਦੀਆਂ ਹਨ ਅਤੇ ਸੁੱਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ ਸਰੀਰ ਦੇ ਹੁੰਦਿਆਂ ਹੋਇਆਂ ਹੀ।
ਗੁਰਮੁਖ ਤਾ ਕਉ ਲੱਗੈ ਨਾ ਪੀਰ।
ਜਿਹੜੇ ਗੁਰਮੁਖ ਪ੍ਰੇਮੀ ਬਣੇ ਉਹਨਾਂ ਨੂੰ ਜੰਮਣ ਮਰਨ ਦੀ ਪੀੜ ਨਹੀਂ ਫੇਰ ਲੱਗਦੀ, ਪੀਰ ਪੁਣੇ ਦੀ ਵੀ ਪੀੜ ਨਹੀਂ ਲੱਗਦੀ ਵੀ ਅਸੀਂ ਪੀਰ ਹਾਂ ਦੁਨੀਆ 'ਚ, ਸਾਨੂੰ ਪੀਰ ਜਾਣ ਕੇ ਲੋਕ ਮੱਥਾ ਟੇਕਣ। ਇਹ ਪੀਰ ਪੁਣੇ ਦੇ ਹੰਕਾਰ ਦੀ ਪੀੜ ਵੀ ਨਹੀਂ ਲੱਗਦੀ ਹੈ, ਜੰਮਣ ਮਰਨ ਦੀ ਪੀੜ ਵੀ ਨਹੀਂ ਲੱਗਦੀ।
ਜਮ ਕਾਲ ਤਿਸ ਨੇੜ ਨਾ ਆਵੈ।
ਜਿਹੜਾ ਜਮ ਸਾਰਿਆਂ ਨੂੰ ਕਾਲ ਕਰਨ ਵਾਲਾ ਹੈ, ਇਸ ਉਹਨਾਂ ਪੁਰਖਾਂ ਦੇ ਨੇੜੇ ਨਹੀਂ ਆ ਸਕਦਾ।
ਨਾਨਕ ਗੁਰਮੁਖ ਸਾਚ ਸਮਾਵੈ।
ਜੰਮਣ ਮਰਨ ਰੂਪ ਕਾਲ ਵੀ ਉਹਨਾਂ ਦੇ ਨੇੜੇ ਨਹੀਂ ਆ ਸਕਦਾ। ਹਾਂਜੀ,
ਨਾਨਕ ਗੁਰਮੁਖ ਸਾਚ ਸਮਾਵੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਗੁਰਮੁਖ ਹਨਗੇ ਉਹ ਸੱਚੇ ਵਾਹਿਗੁਰੂ ਦੇ ਸਰੂਪ ਵਿੱਚ ਸਮਾ ਜਾਂਦੇ ਹੈ, ਅਭੇਦ ਹੋ ਜਾਂਦੇ ਹਨ।
ਆਸਾ ਮਹੱਲਾ ਤੀਜਾ। ਸ਼ਬਦ ਮੂਆ ਵਿੱਚੋਂ ਆਪ ਗਵਾਏ।
ਜਿਹੜਾ ਭਾਈ ਗੁਰੂ ਸਾਹਿਬ ਦੇ ਸ਼ਬਦ ਦੱਦੇ ਨੂੰ ਸਿਹਾਰੀ ਹੈ, ਇਹ ਸੰਬੰਧਕ ਸ਼ਬਦ ਬਣੇਗਾ ਵਿਆਕਰਨ ਦੇ ਤਰੀਕੇ ਨਾਲ। ਸ਼ਬਦ ਕਰਕੇ ਜਿਹੜਾ ਮਰਿਆ, ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾ ਕੇ ਜੀਵਤ ਭਾਵ ਤੋਂ ਜਿਹੜਾ ਮਰਿਆ ਹੈ, ਕੌਣ ਮਰਿਆ ਹੈ?
ਵਿੱਚੋਂ ਆਪ ਗਵਾਏ।
ਜਿਨ ਵਿੱਚੋਂ ਆਪਾ ਭਾਵ ਹੰਕਾਰ ਗਵਾ ਦਿੱਤਾ ਹੈ, ਉਹ ਸ਼ਬਦ ਕਰਕੇ ਜੀਵਤ ਭਾਵ ਤੋਂ ਮਰਿਆ ਹੈ।
ਸਤਿਗੁਰ ਸੇਵੇ ਤਿਲ ਨਾ ਤਵਾਏ।
ਜੋ ਸਤਿਗੁਰਾਂ ਦੀ ਸੇਵਾ ਕਰਦਾ ਹੈ ਉਹਨੂੰ ਤਿਲ ਜਿੰਨੀ ਵੀ ਤਮਾ ਨਹੀਂ ਰਹਿੰਦੀ, ਤਮੋ ਗੁਣ ਨਹੀਂ ਰਹਿੰਦਾ, ਕ੍ਰੋਧ ਨਹੀਂ ਰਹਿੰਦਾ ਤਿਲ ਜਿੰਨਾ ਵੀ। ਸਤਿਗੁਰੂ ਦੀ ਸੇਵਾ ਕਰਕੇ ਹੰਕਾਰ ਕ੍ਰੋਧ ਆਦਿਕ ਮਿਟ ਜਾਂਦੇ ਹਨਗੇ ਅਤੇ ਸਤਿਗੁਰਾਂ ਦੀ ਸੇਵਾ ਕਰਨੇ ਕਰਕੇ ਤਿਲ ਮਾਤਰ ਖਾਹਿਸ਼ ਨਹੀਂ ਰਹਿੰਦੀ ਦੁਨੀਆ ਦੀ, ਪਦਾਰਥਾਂ ਦੀ, ਤੇ ਤਾਂ ਅਗਿਆਨ ਦਾ ਹਨੇਰਾ ਨਹੀਂ ਉਹਦੇ ਅੰਦਰ ਰਹਿੰਦਾ ਤਿਲ ਜਿੰਨਾ ਥੋੜੇ ਮਾਤਰ ਵੀ।
ਨਿਰਭਉ ਦਾਤਾ ਸਦਾ ਮਨ ਹੋਏ।
ਉਹ ਨਿਰਭਉ ਸਰੂਪ ਜੋ ਸਾਰਿਆਂ ਨੂੰ ਦਾਤ ਦੇਣ ਵਾਲਾ ਪਰਮੇਸ਼ਰ ਹੈ, ਸਦਾ ਉਹਦੇ ਮਨ 'ਚ ਵਸ ਜਾਂਦਾ, ਹੋ ਜਾਂਦਾ ਹਿਰਦੇ 'ਚ ਪ੍ਰਗਟ।
ਸੱਚੀ ਬਾਣੀ ਪਾਏ ਭਾਗ ਕੋਏ।
ਇਉਂ ਸੱਚੀ ਗੁਰਾਂ ਦੀ ਜਿਹੜੀ ਬਾਣੀ ਹੈ, ਕੋਈ ਭਾਗਾਂ ਵਾਲਾ ਪੁਰਖ ਇਸ ਦਾਤ ਨੂੰ ਪ੍ਰਾਪਤ ਕਰਦਾ ਹੈ।
ਗੁਣ ਸੰਗ੍ਰਹੁ ਵਿੱਚੋਂ ਔਗੁਣ ਜਾਹੇ।
ਸੰਗ੍ਰਹਿ ਤੇ ਸੰਗਰੋ ਸੰਗਰੋਈ ਹੈ।
ਸੰਗ੍ਰਹ
ਗੁਣਾਂ ਨੂੰ ਇਕੱਤਰ ਕਰੋ ਹੇ ਭਾਈ, ਆਪਦੇ ਹਿਰਦੇ ਸਤ ਸੰਤੋਖ ਦਿਆ ਧਰਮ ਆਦਿਕਾਂ ਨੂੰ। ਵਿੱਚੋਂ ਜਿਹੜੇ ਔਗਣ ਹੈ, ਕਾਮ ਕ੍ਰੋਧ, ਉਹ ਸਾਰੇ ਚਲੇ ਜਾਂਦੇ। ਇਸ ਤਰ੍ਹਾਂ
ਪੂਰੇ ਗੁਰ ਕੈ ਸ਼ਬਦ ਸਮਾਹੇ।
ਇਸ ਪ੍ਰਕਾਰ ਜੇ ਕਰਕੇ ਸੱਚ ਨੂੰ ਧਾਰਨ ਕਰੀਏ ਤਾਂ ਕੂੜ ਚਲਿਆ ਜਾਂਦਾ ਹੈ, ਜੇ ਕਰਕੇ ਸੱਚ ਨੂੰ ਧਾਰੀਏ ਤੇ ਫਿਰ ਵਿਕਾਰ ਮਿਟ ਜਾਂਦਾ ਹੈ, ਜੇ ਕਰਕੇ ਸ਼ਾਂਤੀ ਨੂੰ ਧਾਰੀਏ ਕ੍ਰੋਧ ਮਿਟ ਜਾਂਦਾ ਹੈ। ਇਉਂ ਗੁਣਾਂ ਨੂੰ ਇਕੱਤਰ ਕਰੋ ਤੇ ਵਿੱਚੋਂ ਔਗਣ ਜਿਹੜੇ ਕਾਮ ਆਦਿ ਕੋ ਸਭ ਚਲੇ ਜਾਣਗੇ।
ਪੂਰੇ ਗੁਰ ਕੈ ਸ਼ਬਦ ਸਮਾਹੇ।
ਪੂਰੇ ਗੁਰਾਂ ਦੇ ਸ਼ਬਦ ਦੁਆਰਾ ਸਮਾਹ ਹੈ, ਆਨੰਦ ਹੋਈਦਾ ਹੈ, ਸਮਾੜਾ ਪ੍ਰਾਪਤ ਹੁੰਦਾ ਪੂਰੇ ਗੁਰਾਂ ਦੇ ਸ਼ਬਦ ਕਰਕੇ ਵਾਹਿਗੁਰੂ ਜੀ ਸਮਾ ਜਾਈਦਾ ਹੈ।
ਰਹਾਉ। ਗੁਣਾ ਕਾ ਗਾਹਕ ਹੋਵੈ ਸੋ ਗੁਣ ਜਾਣੈ।
ਜਿਹੜਾ ਭਾਈ ਸਰਧਾ ਆਦਿਕ ਗੁਣਾਂ ਦੇ ਸਹਿਤ ਜੋ ਗਿਆਨ ਆਦਿ ਗੁਣਾਂ ਦਾ ਗਾਹਕ ਹੋਵੇ, ਉਹੀ ਭਾਈ ਸਤ ਸੰਤੋਖ ਵਾਲਾ ਗੁਣ ਗਿਆਨ ਨੂੰ ਗੁਰਾਂ ਦੇ ਨੂੰ ਜਾਣਦਾ ਹੈ।
ਅੰਮ੍ਰਿਤ ਸ਼ਬਦ ਨਾਮ ਵਖਾਣੈ।
ਅਮਰ ਕਰਨ ਵਾਲਾ ਗੁਰੂ ਸਾਹਿਬ ਦਾ ਸ਼ਬਦ ਕਰਕੇ, ਪਰਮੇਸ਼ਰ ਦੇ ਉਪਦੇਸ਼ ਕਰਕੇ ਨਾਮ ਦਾ ਵਿਖਿਆਨ ਕਰੇ ਜੋ।
ਸਾਚੀ ਬਾਣੀ ਸੂਚਾ ਹੋਏ।
ਸੱਚੀ ਗੁਰਾਂ ਦੀ ਬਾਣੀ ਕਰਕੇ ਮਨ ਸੁੱਚਾ ਪਵਿੱਤਰ ਹੋ ਜਾਂਦਾ, ਨਿਰਵਿਕਾਰ ਹੋ ਜਾਂਦਾ ਹੈ।
ਗੁਣ ਤੇ ਨਾਮ ਪ੍ਰਾਪਤ ਹੋਏ।
ਜਿਹਦੇ ਸਰਧਾ ਆਦਿਕ ਗੁਣ ਪਾਸ ਹੈ, ਉਹਨਾਂ ਨੂੰ ਗੁਰਾਂ ਤੋਂ ਨਾਮ ਦੀ ਪ੍ਰਾਪਤੀ ਹੁੰਦੀ ਹੈ।
ਗੁਣ ਅਮੋਲਕ ਪਾਏ ਨਾ ਜਾਹੇ।
ਇਹ ਜਿਹੜੇ ਅਮੁੱਲ ਗੁਣ, ਅਮੁੱਲ ਵਪਾਰ, ਸਤ ਸੰਤੋਖ ਆਦਿ ਗੁਣ ਇਹ ਅਮੋਲਕ ਹੈ, ਆਪੋ ਆਦਮੀ ਦੇ ਪਾਸੋਂ ਕਿਸੇ ਤੋਂ ਪਾਏ ਨਹੀਂ ਜਾਂਦੇ ਹਨ।
ਮਨ ਨਿਰਮਲ ਸਾਚੈ ਸ਼ਬਦ ਸਮਾਹੇ।
ਜੇ ਸੱਚੇ ਗੁਰਾਂ ਦੇ ਸ਼ਬਦ ਦੀ ਕਮਾਈ ਕਰੇ ਤਾਂ ਮਨ ਨਿਰਮਲ ਹੋ ਜਾਂਦਾ, ਸੁੱਧ ਹੋ ਜਾਂਦਾ, ਫਿਰ ਸੱਚੇ ਦਾ ਸਮਾਹ ਆਨੰਦ ਪ੍ਰਾਪਤ ਹੋ ਜਾਂਦਾ, ਸੱਚੇ ਵਿੱਚ ਸਮਾ ਜਾਂਦਾ ਹੈ, ਮਿਲ ਜਾਂਦਾ ਹੈ।
ਸੇ ਵਡ ਭਾਗੀ ਜਿਨ ਨਾਮ ਧਿਆਇਆ।
ਉਹ ਬਹੁਤ ਉੱਤਮ ਭਾਗਾਂ ਵਾਲੇ ਹੈ ਭਾਈ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਨਾ ਕੀਤਾ ਹੈ।
ਸਦਾ ਗੁਣ ਦਾਤਾ ਮਨ ਵਸਾਇਆ।
ਸਦਾ ਸਦਾ ਜੋ ਸਤ ਸੰਤੋਖ ਦਇਆ ਧਰਮ ਆਦਿਕ ਗਿਆਨ ਆਦਿ ਗੁਣਾਂ ਦਾ ਦਾਤਾ ਹੈ, ਉਹ ਉਸ ਨੂੰ ਗੁਰਾਂ ਦੇ ਸ਼ਬਦ ਦੁਆਰਾ ਸਰਵਣ ਕਰਕੇ, ਜਿਨ੍ਹਾਂ ਨੂੰ ਮੰਨਣ ਕਰਕੇ ਵਸਾਇਆ ਕਮਾਉਣਾ ਕੀਤਾ ਹੈ।
ਜੋ ਗੁਣ ਸੰਗ੍ਰਹਿ ਤਿਨ ਬਲਿਹਾਰੈ ਜਾਉ।
ਜਿਹੜੇ ਭਾਈ ਸਤ ਸੰਤੋਖ ਦਇਆ ਧਰਮ ਆਦਿ ਗੁਣਾਂ ਨੂੰ ਸੰਗ੍ਰਹਿ ਇਕੱਤਰ ਕਰਦੇ ਹੈ, ਉਹਨਾਂ ਤੋਂ ਸੈਂਕੜੇ ਵਾਰੀ ਸਦਾ ਸਦਾ ਬਲਿਹਾਰ ਜਾਂਦੇ ਹਾਂ।
ਦਰ ਸਾਚੈ ਸਾਚੇ ਗੁਣ ਗਾਉ।
ਉਹ ਸੱਚੇ ਦਰ ਸਤਸੰਗਤ ਦੇ ਵਿੱਚ ਮਿਲ ਕਰਕੇ ਸੱਚੇ ਦੇ ਗੁਣਾਂ ਨੂੰ ਗਾਉਣਾ ਕਰੋ, ਇਉਂ ਗੁਣਾਂ ਨੂੰ ਇਕੱਤਰ ਕਰੋ, ਸਰਧਾ ਆਦਿ ਗੁਣਾਂ ਨੂੰ। ਸੱਚੇ ਦਰ ਸਾਚੈ ਸਾਚੇ ਗੁਣ ਗਾਓ। ਜੇ ਸੱਚੇ ਦੇ ਗੁਣਾਂ ਨੂੰ ਗਾਓਗੇ ਤਾਂ ਸੱਚੇ ਦੇ ਦਰ 'ਤੇ ਤੁਸੀਂ ਸਚਾਈ ਵਾਲੇ ਹੋਵੋਗੇ ਤੇ ਸੁੱਖ ਦੀ ਪ੍ਰਾਪਤੀ ਵਾਲੇ ਹੋਵੋਗੇ। ਦਰ ਅੰਦਰ ਹੀ ਸੱਚਾ ਹੈ ਤੁਰੀਆ ਪਦ ਵਿੱਚ, ਉਹ ਸੱਚੇ ਦੇ ਗੁਣਾਂ ਨੂੰ ਗਾਉਣਾ ਕਰੋ। ਸੱਚੇ ਦਰ ਸਤਸੰਗਤ 'ਚ ਮਿਲ ਕਰਕੇ ਸੱਚੇ ਦੇ ਗੁਣਾਂ ਨੂੰ ਗਾਉਣਾ ਕਰੋ।
ਆਪੇ ਦੇਵੈ ਸਹਿਜ ਸੁਭਾਏ।
ਆਪ ਹੀ ਜਿਨ੍ਹਾਂ ਨੂੰ ਗੁਰਾਂ ਦੁਆਰਾ ਬਖਸ਼ਦਾ ਹੈ, ਉਹ ਸ਼ਾਂਤੀ ਸੁਭਾਅ ਧਾਰ ਕੇ ਸੁਤੇ ਸਿੱਧ ਹਰ ਵਕਤ ਭਾਵ ਪ੍ਰਕਾਸ਼ ਸਰੂਪ ਜੁੜੇ ਰਹਿੰਦੇ ਹਨ।
ਨਾਨਕ ਕੀਮਤ ਕਹਿਣ ਨਾ ਜਾਏ।
ਸਤਿਗੁਰੂ ਜੀ ਕਹਿੰਦੇ ਉਸ ਵਾਹਿਗੁਰੂ ਦੇ ਉਪਕਾਰ ਦੀ ਕੀਮਤ ਮੁੱਲ ਨਹੀਂ ਕਿਹਾ ਜਾ ਸਕਦਾ, ਬੇਅੰਤ ਹੈ ਉਹ ਪਰਮੇਸ਼ਰ। ਉਹਦੇ ਗੁਣਾਂ ਦੀ ਵੀ ਦਾਤ ਦੀ ਬਖਸ਼ਿਸ਼ ਜਿੰਨੀ ਕਹੋ ਕਸਰ ਨਹੀਂ ਕੀਤੀ ਜਾਂਦੀ।
ਆਸਾ ਮਹੱਲਾ ਤੀਜਾ। ਸਤਿਗੁਰ ਵਿੱਚ ਵੱਡੀ ਵਡਿਆਈ।
ਸਤਿਗੁਰੂ ਅੰਗਦ ਦੇਵ ਮਹਾਰਾਜ, ਸ੍ਰੀ Guru_Nanak_Dev ਮਹਾਰਾਜ ਸਾਹਿਬ, ਗੁਰੂ ਅਮਰਦਾਸ ਸਾਹਿਬ ਦਾ ਸਰੂਪ ਕਹਿੰਦੇ ਹਨ ਕਿ ਸਤਿਗੁਰਾਂ ਦੇ ਸਰੂਪ ਵਿੱਚ ਬਹੁਤ ਵੱਡੀ ਵਡਿਆਈ ਹੈ।
ਚਿਰੀ ਵਿਛੁੰਨੇ ਮੇਲ ਮਿਲਾਈ।
ਦੇਖੋ ਜਿਹੜੇ 84 ਲੱਖ ਜੂਨ ਦੇ ਵਿਛੜੇ ਹੋਏ ਸੀ, ਸਤਿਯੁਗ ਦੇ ਜਿਹੜੇ ਲੱਖਾਂ ਵਰਿਆਂ ਦੀ ਉਮਰ ਦੇ ਜੋਗ ਕਮਾ ਕੇ ਵਿਛੜੇ ਹੋਏ ਸੀ, ਤੇ ਤੇਰੇ ਜਿਹੜੇ ਲੋਕ 10,000 ਵਰ੍ਹੇ ਦੀ ਉਮਰ ਜਗ ਕਰਦੇ ਵੀ ਵਿਛੜੇ ਹੋਏ ਸੀ, ਦੁਆਪਰ ਦੀ ਪੂਜਾ ਕਰਦੇ ਹੋਏ 1000 ਵਰ੍ਹੇ ਦੀ ਉਮਰ 'ਚ ਵਿਛੜੇ ਹੋਏ ਸੀ, ਇਉਂ 84 ਲੱਖ ਜੂਨ 'ਚ ਭਰਮਦਿਆਂ ਨੂੰ ਚਿਰਾਂ ਦੇ ਵਿਛੜਿਆਂ ਹੋਇਆਂ ਦੇ ਤਾਈਂ ਵਾਹਿਗੁਰੂ ਦੇ ਮੇਲ ਵਿੱਚ ਮਿਲਾ ਦਿੱਤਾ ਸਤਿਗੁਰਾਂ ਨੇ।
ਮੇਲ ਮਿਲਾਈ। ਆਪੇ ਮੇਲੇ ਮੇਲ ਮਿਲਾਏ।
ਆਪ ਹੀ ਵਾਹਿਗੁਰੂ ਜਿਨ੍ਹਾਂ ਨੂੰ ਸਤਿਗੁਰਾਂ ਦੇ ਨਾਲ ਮਿਲਾਉਂਦਾ ਹੈ, ਸਤਿਗੁਰੂ ਸਾਹਿਬ ਜੀ ਉਹਨਾਂ ਨੂੰ ਨਾਮ ਦੇ ਨਾਲ ਮੇਲਦੇ ਹੈ। ਜਿਨ੍ਹਾਂ ਨੂੰ ਆਪ ਨਾਮ ਦੇ ਨਾਲ ਮੇਲਦੇ ਹੈ, ਉਹਨਾਂ ਨੂੰ ਆਪ ਦੇ ਮੇਲ ਵਿੱਚ ਮਿਲਾ ਲੈਂਦੇ ਸਰੂਪ ਵਿੱਚ।
ਆਪ
ਜਿਹੜੇ ਆਪ ਮੇਲੇ ਹੋਏ ਆ ਨਾ ਮਹਾਰਾਜ ਸਾਹਿਬ ਸਤਿਗੁਰਾਂ ਨੇ, ਉਹ ਆਪ ਵਾਹਿਗੁਰੂ ਵਿੱਚ ਮਿਲੇ ਹੋਏ ਹੈ ਤੇ ਹੋਰਨਾਂ ਨੂੰ ਵਾਹਿਗੁਰੂ ਦੇ ਮੇਲ 'ਚ ਮਿਲਾ ਦਿੰਦੇ ਹਨ।
ਆਪਣੀ ਕੀਮਤ ਆਪੇ ਪਾਏ।
ਆਪ ਦੀ ਕੀਮਤ ਨੂੰ, ਪ੍ਰਾਪਤੀ ਨੂੰ ਮਹਾਰਾਜ ਸਾਹਿਬ ਆਪ ਹੀ ਪਾਉਂਦਾ ਹੈ।
ਹਰ ਕੀ ਕੀਮਤ ਕਿਨ ਬਿਧ ਹੋਏ।
ਹੇ ਸਤਿਗੁਰੂ, ਹਰੀ ਦੀ ਜਿਹੜੀ ਕੀਮਤ ਹੈ ਕਿਹੜੀ ਵਿਧੀ ਨਾਲ ਉਸ ਦੀ ਪ੍ਰਾਪਤੀ ਦੀ ਹੋਵੇ।
ਹਰ ਅਪਰੰਪਰ ਅਗਮ ਅਗੋਚਰ।
ਹੇ ਗੁਰਸਿੱਖੋ, ਹਰੀ ਪ੍ਰਕਿਰਤੀ ਤੋਂ ਪਰੇ ਹੈ ਅਤੇ ਅਗਮ ਮਨ ਦੀ ਗਮਤਾ ਤੋਂ ਪਰੇ ਹੈ, ਗੋਚਰ ਇੰਦਰੀਆਂ ਦੇ ਵੀ ਵਿਸ਼ੇ ਹੈ।
ਗੁਰ ਕੈ ਸ਼ਬਦ ਮਿਲੈ ਜਨ ਕੋਇ।
ਜੇ ਕਿਸੇ ਜਨ ਮਿਲਣਾ ਹੋਵੇ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਮਿਲ ਸਕਦਾ। ਸ਼ਬਦ ਵਿੱਚ ਜੁੜ ਕੇ ਆਪਾ ਭਾਵ ਮੇਟੇ ਤੇ ਫਿਰ ਵਾਹਿਗੁਰੂ ਦੀ ਜੋਤ ਸਾਰੇ ਆ ਰਹੀ ਹੈ। ਇਸ ਪ੍ਰਕਾਰ ਮਿਲਾਪ ਹੁੰਦਾ ਹੈ।
ਰਹਾਉ ਗੁਰਮੁਖ ਕੀਮਤ ਜਾਣੈ ਕੋਇ।
ਗੁਰਾਂ ਦੁਆਰਾ ਜਿਹੜਾ ਗੁਰਮੁਖ ਅਧਿਕਾਰੀ ਹੈ, ਕੋਈ ਕੋਈ ਆਪਾ ਭਾਵ ਮੇਟ ਕਰਕੇ ਹਉਮੈ ਵਿੱਚ ਕੋਈ ਨਾ ਆਖੇ ਘੱਟ ਹਉਮੈ ਜਾਈਐ, ਇਹ ਕੋਈ ਕੀਮਤ ਜਾਣ ਸਕਦਾ ਉਹਦੀ ਪ੍ਰਾਪਤੀ ਦੀ।
ਵਿਰਲੇ ਕਰਮ ਪ੍ਰਾਪਤ ਹੋਏ।
ਬਿਰਲੇ ਬਿਰਲੇ ਪੁਰਖਾਂ ਦੇ ਕਰਮ ਜਿਨ੍ਹਾਂ ਨਿਸ਼ਕਾਮ ਕਰਮ ਕੀਤੇ ਹੈ, ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ।
ਉੱਚੀ ਬਾਣੀ ਉੱਚਾ ਹੋਏ।
ਇਹ ਸਤਿਗੁਰਾਂ ਦੀ ਤਿੰਨਾਂ ਗੁਣਾਂ ਅਤੀਤ ਕਰਨ ਵਾਲੀ ਉੱਚੀ ਬਾਣੀ ਹੈ। ਇਹਦੇ ਕਰਕੇ ਜਿਨ੍ਹਾਂ ਦਾ ਮਨ ਤਿੰਨਾਂ ਗੁਣਾਂ ਦੀ ਕੈਦ ਤੋਂ ਛੁੱਟ ਕੇ ਉੱਚਾ ਹੋ ਜਾਵੇ, ਤੁਰੀਆ ਪਦ ਦੀ ਪਛਾਣ ਵਾਲਾ,
ਗੁਰਮੁਖ ਸ਼ਬਦ ਵਖਾਣੈ ਕੋਇ।
ਉਹ ਗੁਰਾਂ ਦੁਆਰਾ ਗੁਰਮੁਖ ਬਣ ਕੇ ਸ਼ਬਦ ਦਾ ਵਿਖਿਆਨ ਕਰਦਾ ਹੈ।
ਬਿਨ ਨਾਵੈ ਦੁਖ ਦਰਦ ਸਰੀਰ।
ਨਾਮ ਤੋਂ ਬਿਨਾਂ ਦੁੱਖ ਰਹਿੰਦਾ ਹੈ, ਸਰੀਰ ਵਿੱਚ ਵੀ ਦਰਦ ਅਵਿਦਿਆ ਦੀਆਂ ਪੀੜਾਂ ਰਹਿੰਦੀਆਂ, ਮਨ ਵਿੱਚ ਵੀ।
ਸਤਿਗੁਰ ਭੇਟੇ ਤਾਂ ਉਤਰੈ ਪੀਰ।
ਜੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਿਲ ਜਾਵੇ ਤਾਂ ਇਹਦੀ ਹਉਮੈ ਦੀਆਂ ਪੀੜਾਂ ਤੇ ਅਵਿਦਿਆ ਦੀਆਂ ਪੀੜਾਂ ਮਿਟਦੀਆਂ ਹਨ।
ਬਿਨ ਗੁਰ ਭੇਟੇ ਦੁਖ ਕਮਾਏ।
ਸਤਿਗੁਰੂ ਸਾਹਿਬ ਦੇ ਨਾਲ ਮਿਲੇ ਤੋਂ ਬਿਨਾਂ ਜਿੰਨੀ ਇਹ ਕਮਾਈ ਕਰਦਾ, ਦੁੱਖਦਾਇਕ ਹੀ ਕਮਾਈ ਕਰਦਾ ਹੈ, ਜੰਮਣ ਮਰਨ ਦੇਣ ਵਾਲੀ।
ਮਨਮੁਖ ਬਹੁਤੀ ਮਿਲੈ ਸਜਾਏ।
ਮਨ ਹੋਣੇ ਕਰਕੇ ਆਪਣੀ ਮੱਤ ਵਰਤਦਾ ਹੈ, ਇਸ ਕਰਕੇ ਬਹੁਤੀ ਸਜ਼ਾ ਉਹਨੂੰ ਲੋਕ ਪਰਲੋਕ ਵਿੱਚ ਮਿਲਦੀ ਹੈ, ਅੰਤ ਨੂੰ ਜਮਾਂ ਦੀ, ਇੱਥੇ ਵਿਕਾਰਾਂ ਦੀ।
ਹਰ ਕਾ ਨਾਮ ਮੀਠਾ ਅਤ ਰਸ ਹੋਏ।
ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਮਿੱਠਾ ਅਤਿਅੰਤ ਰਸਦਾਇਕ ਪ੍ਰੇਮ ਦੇ ਸਹਿਤ ਪ੍ਰਾਪਤ ਹੋਵੇ,
ਪੀਵਤ ਰਹੈ ਪੀਆਏ ਸੋਏ।
ਸੋ ਪਰਮੇਸ਼ਰ ਜਿਨ੍ਹਾਂ ਨੂੰ ਪਿਆਉਂਦਾ ਉਹ ਪੀਂਦੇ ਰਹਿੰਦੇ ਹਰ ਵਕਤ ਨਾਮ ਰਸ ਦੇ ਤਾਈਂ, ਤੇ ਉਹ ਹੋਰਨਾਂ ਦੇ ਤਾਈਂ ਪਿਆਉਂਦੇ ਤੇ ਆਪ ਵੀ ਪੀਂਦੇ ਰਹਿੰਦੇ ਹਨ।
ਗੁਰ ਕਿਰਪਾ ਤੇ ਹਰ ਰਸ ਪਾਏ।
ਇਹ ਭਾਈ ਪਰਮੇਸ਼ਰ ਦਾ ਰਸ ਆ ਜਿਹੜਾ ਗੁਰਾਂ ਦੀ ਕਿਰਪਾ ਕਰਕੇ ਪਾਈਦਾ ਹੈ।
ਨਾਨਕ ਨਾਮ ਰਤੇ ਗਤ ਪਾਏ।
ਸਤਿਗੁਰੂ ਜੀ ਕਹਿੰਦੇ ਜੋ ਨਾਮ ਵਿੱਚ ਰੰਗੇ ਉਹ ਮੁਕਤੀ ਦੇ ਤਾਈਂ ਪ੍ਰਾਪਤ ਕਰਦੇ ਹਨ।
ਆਸਾ ਮਹੱਲਾ ਤੀਜਾ। ਮੇਰਾ ਪ੍ਰਭ ਸਾਚਾ ਗਹਿਰ ਗੰਭੀਰ।
ਹੇ ਪਿਆਰਿਓ, ਮੇਰਾ ਪ੍ਰਭੂ ਸੱਚਾ ਤ੍ਰਿਕਾਲਵਾਦ ਰੂਪ ਤਿੰਨਾਂ ਕਾਲਾਂ 'ਚ ਨਾ ਨਾਸ ਹੋਣ ਵਾਲਾ ਹੈ।
ਅਤੇ ਗਹਿਰ ਨਿਰਹਲ ਹੈ, ਗੰਭੀਰ ਡੂੰਘਾ ਹੈ, ਆਤੁਲ ਆਸਪਰਸ ਹੈ, ਤੋਲਣ ਤੋਂ ਰਹਿਤ ਹੈ, ਪਰਸਣ ਤੋਂ ਰਹਿਤ ਹੈ।
ਸੇਵਤ ਹੀ ਸੁਖ ਸ਼ਾਂਤ ਸਰੀਰ।
ਜਿਹੜੇ ਮਹਾਰਾਜ ਸਾਹਿਬ ਦਾ ਸੇਵਨ ਕਰਦੇ ਹੈ ਉਹਨਾਂ ਨੂੰ ਸੁੱਖ ਪ੍ਰਾਪਤ ਹੁੰਦਾ ਮਨ ਵਿੱਚ, ਸਰੀਰ 'ਚ ਵੀ ਸ਼ਾਂਤੀ ਆਪ ਪ੍ਰਾਪਤ ਹੁੰਦੀ ਹੈ, ਵਿਸ਼ੇ ਨਹੀਂ ਤਪਾਉਂਦੇ ਉਹਨਾਂ ਨੂੰ।
ਸ਼ਬਦ ਤਰੇ ਜਨ ਸਹਿਜ ਸੁਭਾਏ।
ਗੁਰਾਂ ਦੇ ਸ਼ਬਦ ਕਰਕੇ ਜਨ ਸਾਹਿਬ ਸ਼ਾਂਤੀ ਸੁਭਾਅ ਕਰਕੇ ਜੋ ਜਾਪ ਕਰਦੇ ਹੈ ਉਹ ਤਰ ਗਏ ਸੰਸਾਰ ਤੋਂ।
ਤਿਨ ਕੈ ਹਮ ਸਦ ਲਗ ਹੈ ਪਾਏ।
ਉਹਨਾਂ ਪਿਆਰਿਆਂ ਦੇ ਅਸੀਂ ਸਦਾ ਚਰਨੀ ਲੱਗੀਏ, ਧੰਨ ਉਹ ਗੁਰਮੁਖ ਸਿੱਖ ਹਨ
ਜੋ ਮਨ ਰਾਤੇ ਹਰ ਰੰਗ ਲਾਏ,
ਜਿਹੜੇ ਭਾਈ ਹਰੀ ਦੇ ਵਿੱਚ ਪ੍ਰੇਮ ਲਾ ਕੇ ਮਨ ਕਰਕੇ ਰੰਗੇ ਹੋਏ ਆ ਸੱਚੇ ਪਾਤਸ਼ਾਹ ਦੇ ਨਾਲ,
ਹਰ ਰੰਗ ਲਾਏ।
ਹਰੀ ਦੇ ਨਾਲ ਰੰਗ ਪ੍ਰੇਮ ਲਾ ਕੇ ਜਿਹੜੇ ਮਨ ਕਰਕੇ ਉੱਤੇ ਹੋਏ ਹੈ,
ਤਿਨ ਕਾ ਜਨਮ ਮਰਨ ਦੁਖ ਲਾਥਾ।
ਉਹਨਾਂ ਦਾ ਜਿਹੜਾ ਜੰਮਣ ਮਰਨ ਦਾ ਦੁੱਖ ਹੈ ਲਹਿ ਗਿਆ ਹੈ, ਮਿਟ ਗਿਆ ਹੈ।
ਤੇ ਹਰ ਦਰਗਹਿ ਮਿਲੇ ਸੁਭਾਏ।
ਉਹ ਹਰੀ ਦਰਗਾਹ 'ਚ ਸ਼ਾਂਤੀ ਸੁਭਾਅ ਧਾਰ ਕੇ ਸੁਭਾਅ ਪ੍ਰਕਾਸ਼ ਰੂਪ 'ਚ ਮਿਲ ਗਏ ਹਨ।
ਰਹਾਉ ਸ਼ਬਦ ਚਾਖੈ ਸਾਚਾ ਸਾਧ ਪਾਏ।
ਜਿਹੜਾ ਗੁਰੂ ਸਾਹਿਬ ਦੇ ਸ਼ਬਦ ਨੂੰ ਚੱਖਦਾ ਧਾਰਨ ਕਰਦਾ ਹੈ, ਉਹ ਸੱਚਾ ਸਵਾਦ ਆਨੰਦ ਪ੍ਰਾਪਤ ਕਰਦਾ ਹੈ।
ਹਰ ਕਾ ਨਾਮ ਮਨ ਵਸਾਏ।
ਹਰੀ ਪਰਮੇਸ਼ਰ ਦੇ ਨਾਮ ਨੂੰ ਮਨ ਦੇ ਵਿੱਚ ਵਸਾਉਣਾ ਕਰੇ ਮੰਨਣ ਕਰਕੇ
ਹਰ ਪ੍ਰਭ ਸਦਾ ਰਹਿਆ ਭਰਪੂਰ।
ਉਹਨਾਂ ਦੀ ਤਾਂ ਹੀ ਦਿਵ ਦ੍ਰਿਸ਼ਟੀ ਜਾਗ ਪੈਂਦੀ ਹੈ ਕਿ ਹਰੀ ਪ੍ਰਭੂ ਪਰਮੇਸ਼ਰ ਸਦਾ ਸਾਰੇ ਵਿਆਪਕ ਲਬਾਲਬ ਭਰ ਰਿਹਾ ਹੈ।
ਆਪੇ ਨੇੜੈ ਆਪੇ ਦੂਰ।
ਆਪ ਹੀ ਗੁਰਮੁਖਾਂ ਦੇ ਨੇੜੇ ਵਸਦਾ ਹੈ, ਮਨਮੁਖਾਂ ਨੂੰ ਦੂਰ ਹੈ ਉਹ।
ਆਖਣ ਆਖੈ ਬਕੈ ਸਭ ਕੋਇ।
ਆਖਣ ਅਖਿਆਣਾ ਨੂੰ ਤਾਂ ਸਭ ਕੋਈ ਕਹੀ ਜਾਂਦਾ ਹੈ, ਬਗਤਾ ਹੋ ਕੇ ਬਖਤਬ ਵੀ ਸਭ ਕੋਈ ਕਰਦਾ ਦਿਸਦਾ ਹੈ।
ਆਪੇ ਬਖਸ਼ ਮਿਲਾਏ ਸੋਏ।
ਜਿਨ੍ਹਾਂ ਨੂੰ ਸੰਸਾਰ ਦੇ ਰੱਖਿਆ ਵਾਸਤੇ ਆਪ ਗੁਰੂ ਸਰੂਪ ਬਖਸ਼ਿਆ, ਜਿਹਨੂੰ ਗੁਰੂ ਸਾਹਿਬ ਜੀ ਆਪ ਬਖਸ਼ਦੇ ਹੈ, ਉਹਨਾਂ ਨੂੰ ਪਰਮੇਸ਼ਰ ਦੇ ਨਾਲ ਮਿਲਾ ਦਿੰਦੇ ਹਨ।
ਕਹਿਣਾ ਕਥਨ ਨਾ ਪਾਇਆ ਜਾਏ।
ਜੇ ਬਾਹਰੀਆਂ ਕਥਾ ਕਰਨੀਆਂ ਸਿੱਖ ਲਈਏ, ਇਸ ਪ੍ਰਕਾਰ ਕਥਨ ਦੇ ਕਹਿਣੇ ਕਰਕੇ ਵੀ ਸ਼ਕਤੀ ਬਿਰਤੀ ਕਰਕੇ ਉਸ ਪਰਮੇਸ਼ਰ ਨੂੰ ਪਾਇਆ ਨਹੀਂ ਜਾਂਦਾ ਹੈ।
ਗੁਰ ਪ੍ਰਸਾਦ ਵਸੈ ਮਨ ਆਏ।
ਇਹ ਤਾਂ ਸਤਿਗੁਰਾਂ ਦੀ ਜਦੋਂ ਕਿਰਪਾ ਹੋਵੇ ਤਾਂ ਮਨ 'ਚ ਗੁਰਾਂ ਦਾ ਉਪਦੇਸ਼ ਆ ਕੇ ਵਸਦਾ ਹੈ।
ਗੁਰਮੁਖ ਵਿੱਚੋਂ ਆਪ ਗਵਾਏ।
ਜਿਹੜੇ ਗੁਰਮੁਖਾਂ ਵਿੱਚੋਂ ਆਪਾ ਭਾਵ ਹੰਕਾਰ ਮੇਟ ਦਿੰਦੇ ਹਨ,
ਹਰ ਰੰਗ ਰਾਤੇ ਮੋਹ ਚੁਕਾਏ।
ਹਰੀ ਦੇ ਪ੍ਰੇਮ 'ਚ ਰੰਗੇ ਹੋਏ ਸਰੀਰਾਂ ਦਾ ਮੋਹ, ਸੰਬੰਧੀਆਂ ਦਾ ਮੋਹ ਵੀ ਚੱਕ ਦਿੰਦੇ ਆ ਹਿਰਦੇ 'ਚੋਂ।
ਅਤ ਨਿਰਮਲ ਗੁਰ ਸ਼ਬਦ ਵਿਚਾਰ।
ਅਤਿਅੰਤ ਉਜਲ ਗੁਰੂ ਸਾਹਿਬ ਦਾ ਸ਼ਬਦ ਹੈ, ਇਸ ਦੀ ਵਿਚਾਰ ਕਰਦੇ ਹਨ।
ਨਾਨਕ ਨਾਮ ਸਵਾਰਨ ਹਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਸ਼ਬਦ ਨਾਮ ਸੰਸਾਰ ਦਾ ਹੈ, ਸੰਸਾਰ ਦੇ ਅੰਦਰ ਗੁਰਾਂ ਦੇ ਉਪਦੇਸ਼ ਨੂੰ ਵਿਚਾਰਦੇ ਅਤਿਅੰਤ ਉੱਜਲ ਹਨ ਉਹ।
ਨਾਨਕ ਨਾਮ ਸਵਾਰਨ ਹਾਰ।
ਪਰਮੇਸ਼ਰ ਦਾ ਨਾਮ ਹੀ ਸਤਿਗੁਰੂ ਸਾਹਿਬ ਜੀ ਕਹਿੰਦੇ ਸਵਾਰਨ ਵਾਲਾ ਹੈ ਜੀਵਨ ਦੇ ਤਾਈਂ, ਵਿਕਾਰਾਂ ਵੱਲੋਂ ਅਤੇ ਵਿਕਾਰ ਦੁਨੀਆ ਦੇ ਹੋਰ ਅਨੰਤ ਪ੍ਰਕਾਰ ਦੇ ਹੰਕਾਰ ਸੁਭਾਅ ਵੱਲੋਂ ਸਵਾਰਨ ਵਾਲਾ ਜੀਵਨ ਨੂੰ ਪਰਮੇਸ਼ਰ ਦਾ ਨਾਮ ਹੀ ਹੈ। ਸਤਿਗੁਰੂ ਅਮਰਦਾਸ ਜੀ ਫਰਮਾਉਂਦੇ ਹਨ।